ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਲਓ ਜੀ, ਇੱਕ ਨਵੀਂ ਕਲੈਕਸ਼ਨ ਦੇ ਨਾਲ ਹੋਏ ਆ ਹਾਜ਼ਰ ਜੀ। ਅੱਜ ਜਿਹੜੀ ਸਾਡੀ ਕਲੈਕਸ਼ਨ ਰਹੂਗੀ ਜੀ, ਬੁਟੀਕ ਵਰਕ ਦੇ ਸੂਟ ਰਹਿਣ ਵਾਲੇ ਆ। ਕਾਫੀ ਤਰ੍ਹਾਂ ਦੇ ਸੂਟ ਰਹਿਣਗੇ ਜੀ ਅੱਜ ਦੇ। ਤੇ ਸਭ ਤੋਂ ਪਹਿਲਾਂ ਮੇਰੇ ਭੈਣਾਂ ਨੂੰ ਰਿਕੁਐਸਟ ਹੈ ਕਿ ਮੇਰੇ ਚੈਨਲ ਨੂੰ ਕਰੋ ਸਬਸਕ੍ਰਾਈਬ, ਤਾਂ ਕਿ ਤੁਹਾਨੂੰ ਐਦਾਂ ਦੇ ਸੋਹਣੇ ਸੋਹਣੇ ਸੂਟ ਸਾਡੀ ਡੇਲੀ ਵੀਡੀਓ ਵਿੱਚ ਦੇਖਣ ਦੇ ਲਈ ਮਿਲ ਜਾਣ ਜੀ। ਤੇ ਜੋ ਭੈਣਾਂ ਮੇਰੀਆਂ ਪਹਿਲੀ ਵਾਰ ਜੁੜੀਆਂ, ਉਹ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਤੇ ਲਓ, ਅੱਜ ਦੇ ਸੂਟ ਲੱਗੇ ਆ ਸਟਾਰਟ ਕਰਨ। ਬਹੁਤ ਹੀ ਪਿਆਰੇ ਜਿਹੇ ਸੂਟ ਰਹਿਣ ਵਾਲੇ ਅੱਜ ਦੇ ਬੁਟੀਕ ਵਰਕ ਦੇ ਸੂਟ। ਲਓ ਜੀ, ਇਹ ਵਾਲੇ ਸੂਟ ਜਿਹੜੇ ਅਸੀਂ ਲੈ ਕੇ ਆਏ, ਸਿਲਕ ਪਸ਼ਮੀਨੇ ਦੇ ਵਿੱਚ ਲੈ ਕੇ ਆਏ, ਪੈਚ ਵਰਕ ਵਾਲੇ। ਦੇਖ ਸਕਦੇ ਹੋ ਤੁਸੀਂ, ਘੇਰੇ ਦੇ ਉੱਪਰ ਇਹਦਾ ਪੈਚ ਵਰਕ ਹੋਇਆ, ਸਾਰੇ ਘੇਰੇ ਦੇ ਉੱਪਰ ਪੈਚ ਵਰਕ ਰਹਿਣ ਵਾਲਾ ਜੀ। ਲਓ ਜੀ, ਚੈੱਕ ਕਰੋ ਜੀ, ਬਹੁਤ ਸੋਹਣਾ ਪੈਚ ਵਰਕ ਬਣਿਆ ਹੋਇਆ। ਤੁਸੀਂ ਇਹਦਾ ਤੇਈ ਚੌਵੀ ਇੰਚ ਤੱਕ ਘੇਰਾ ਰੈਡੀ ਕਰ ਸਕਦੇ ਹੋ। ਨਾਲ ਹੀ ਤੁਹਾਨੂੰ ਇਦਾਂ ਸਲੀਵਸ ਦੇ ਉੱਪਰ ਵੀ ਪੈਚ ਮਿਲੂਗਾ। ਲਓ ਜੀ, ਇਹ ਸਲੀਵਸ ਦੇ ਉੱਪਰ ਪੈਚ ਮਿਲੂਗਾ ਜੀ, ਨਾਲ ਤੁਹਾਨੂੰ ਬਾਟਮ ਉੱਪਰ ਵੀ ਪੈਚ ਮਿਲਣ ਵਾਲਾ। ਬਹੁਤ ਪਿਆਰੀ ਲੁੱਕ ਦੇ ਵਿੱਚ ਸੂਟ ਰੈਡੀ ਹੋਣਾ ਜੀ। ਇਹ ਬਾਟਮ ਦੇ ਉੱਪਰ ਪੈਚ ਮਿਲੂਗਾ ਜੀ, ਠੀਕ ਹੈ ਜੀ। ਇਹ ਬਾਟਮ ਦੇ ਉੱਪਰ, ਸਲੀਵਸ ਦੇ ਉੱਪਰ, ਤੇ ਜਿਹੜਾ ਸਟਾਫ ਹੈ ਡਬਲ ਟੋਨ ਦੇ ਵਿੱਚ ਰਹਿਣਾ। ਪਸ਼ਮੀਨਾ ਭਵਿੰਦਰਾ ਬ੍ਰਾਂਡ ਦਾ ਪਸ਼ਮੀਨਾ ਜੀ, ਡਬਲ ਟੋਨ ਹੈ, ਮਸਟਰਡ ਮਹਿੰਦੀ ਜਿਹਾ ਕਲਰ ਹੈ ਜੀ। ਤੇ ਇਹਦੇ ਨੀਚੇ ਦੇਖ ਸਕਦੇ ਹੋ ਇਦਾਂ ਗ੍ਰੀਨ ਦੀ ਡਬਲ ਟੋਨ ਹੈ ਜੀ, ਠੀਕ ਹੈ ਜੀ। ਮਸਟਰਡ ਮਹਿੰਦੀ ਜਿਹਾ ਕਲਰ ਹੈ, ਬਹੁਤ ਹੀ ਪਿਆਰਾ ਜਿਹਾ ਕਲਰ ਰਹਿਣ ਵਾਲਾ, ਨਿਊ ਜਿਹਾ ਕਲਰ ਰਹੂਗਾ ਜੀ। ਸਿਲਕ ਪਸ਼ਮੀਨੇ ਵਿੱਚ ਜੋ ਵੀ ਕਲਰ ਆਉਂਦੇ ਆ ਡਿਫਰੈਂਟ, ਬਹੁਤ ਹੀ ਪਿਆਰੇ ਪਿਆਰੇ ਕਲਰ ਆਉਂਦੇ। ਜੋ ਮਰਜ਼ੀ ਤੁਸੀਂ ਕਲਰ ਵੇਅਰ ਕਰ ਲਓ ਜੀ, ਸਾਰੇ ਕਲਰ ਹੀ ਤੁਹਾਨੂੰ ਪਾਏ ਹੋਏ ਬਹੁਤ ਪਿਆਰੇ ਲੱਗਣੇ ਆ, ਕਿਉਂਕਿ ਡਬਲ ਟੋਨ ਦੇ ਵਿੱਚ ਹੈ, ਸ਼ਾਈਨਿੰਗ ਹੈ, ਬਹੁਤ ਪਿਆਰੇ ਇੰਗਲਿਸ਼ ਜਿਹੇ ਕਲਰ ਆ ਰਹੇ ਆ ਜੀ। ਤੇ ਇਹਦੀ ਪ੍ਰਾਈਸ ਰਹਿਣੀ ਆ ਪੰਦਰਾਂ ਸੌ ਰੁਪਏ, ਸ਼ਿਪਿੰਗ ਚਾਰਜ ਐਕਸਟਰਾ ਪੈਣ ਵਾਲਾ ਜੀ। ਲਓ ਜੀ, ਜਿਹੜਾ ਸੂਟ ਪਸੰਦ ਆਉਂਦਾ ਸਕਰੀਨਸ਼ਾਟ ਲਓ ਤੇ ਆਪਣਾ ਆਰਡਰ ਬੁੱਕ ਕਰੋ ਜੀ, ਠੀਕ ਹੈ ਜੀ। ਪੰਦਰਾਂ ਸੌ ਰੁਪਏ ਸੂਟ ਦੀ ਪ੍ਰਾਈਸ ਰਹਿਣੀ ਆ ਜੀ। ਇਹ ਵੀ ਬਹੁਤ ਹੀ ਪਿਆਰਾ ਜਿਹਾ ਕਲਰ ਹੈ, ਪਿਸਤਾ ਤੇ ਜਿਹੜਾ ਲਾਈਟ ਲਵੰਡਰ ਜਿਹਾ ਕਲਰ ਆ, ਉਹਦੀ ਡਬਲ ਟੋਨ ਰਹੂਗੀ ਜੀ। ਲਓ, ਇਹ ਇਦਾਂ ਦੀ ਇਹਦਾ ਬੈਕ ਸਾਈਡ ਆਉਣੀ ਹੈ, ਪਿਸਤਾ ਤੇ ਲਾਈਟ ਲਵੰਡਰ ਕਲਰ ਦੀ ਡਬਲ ਟੋਨ ਰਹਿਣ ਵਾਲੀ ਹੈ ਜੀ। ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਬਣਿਆ ਹੋਇਆ ਘੇਰਾ, ਠੀਕ ਹੈ ਜੀ। ਪੂਰੀ ਫਿਨਿਸ਼ਿੰਗ ਨਾਲ ਵਰਕ ਹੋਇਆ, ਪੈਚ ਵਰਕ ਹੈ ਜੀ, ਠੀਕ ਹੈ ਜੀ। ਬਾਕੀ ਤੁਸੀਂ ਪੈਚ ਵਰਕ ਵੀ ਜਿੱਥੋਂ ਮਰਜ਼ੀ ਕਰਾ ਲਓ, ਤੁਹਾਨੂੰ ਪਤਾ ਜੀ ਕੋਸਟਲੀ ਪੈਂਦਾ ਪੈਚ ਵਰਕ, ਤੇ ਅਸੀਂ ਸਿਰਫ ਤੁਹਾਨੂੰ ਜੈਨੂਅਨ ਪ੍ਰਾਈਸ ਦੇ ਵਿੱਚ ਦੇ ਰਹੇ ਹਾਂ ਸੂਟ। ਇਹ ਸਲੀਵਸ ਦੇ ਉੱਪਰ ਪੈਚ ਆਉਣਾ ਜੀ, ਠੀਕ ਹੈ ਜੀ। ਨਾਲ ਤੁਹਾਨੂੰ ਅਸੀਂ ਬਾਟਮ ਦੇ ਉੱਪਰ ਵੀ ਵਰਕ ਦੇ ਰਹੇ ਹਾਂ। ਦੇਖੋ, ਬਹੁਤ ਪਿਆਰਾ ਜਿਹਾ ਵਰਕ ਦੇ ਰਹੇ ਹਾਂ ਬਾਟਮ ਉੱਪਰ ਵੀ, ਪੌਂਚੇ ਉੱਪਰ। ਸਿੰਪਲ ਸੋਬਰ ਜਿਹੇ ਸੂਟ ਬਣ ਕੇ ਰੈਡੀ ਹੋਣੇ ਆ, ਬਹੁਤ ਹੀ ਪਿਆਰੇ ਸੂਟ ਬਣਨਗੇ ਜੀ ਜਦੋਂ ਰੈਡੀ ਹੋਣਗੇ, ਠੀਕ ਹੈ ਜੀ। ਨਾਲੇ ਸੋਬਰ ਲੁੱਕ ਦੇ ਵਿੱਚ ਹੋਣੇ ਆ, ਨਾਲੇ ਇਹ ਜਿਹੜਾ ਸਟੱਫ ਰਹੂਗਾ ਜੀ ਸਿਲਕ ਪਸ਼ਮੀਨਾ ਰਹਿਣ ਵਾਲਾ। ਲਓ ਜੀ, ਇਹ ਬਾਟਮ ਦਾ ਵਰਕ ਰਹੂਗਾ ਜੀ, ਬਹੁਤ ਹੀ ਪਿਆਰਾ ਜਿਹਾ ਬਾਟਮ ਦਾ ਵਰਕ ਰਹਿਣਾ ਜੀ। ਇਹਦਾ ਪ੍ਰਾਈਸ ਰਹਿਣੀ ਹੈ ਜੀ ਇਹਦੀ ਸਿਰਫ ਪੰਦਰਾਂ ਸੌ ਰੁਪਏ। ਲੁੱਕ ਤੁਹਾਨੂੰ ਦਿਖਾ ਦਾਂਗੇ ਜੀ, ਸੂਟ ਬਣਦਾ ਕਿੱਦਾਂ ਜੋ ਵੀ ਦਿਖਾ ਦਾਂਗੇ ਕਿੱਦਾਂ ਬਣ ਕੇ ਰੈਡੀ ਹੋਣਾ। ਦੇਖ ਸਕਦੇ ਹੋ ਤੁਸੀਂ ਇਹਦੀ ਲੁੱਕ ਕਿੱਦਾਂ ਆਉਣਾ ਜੀ। ਐਦਾਂ ਇਹਦੀ ਮੂਹਰੀ ਰੈਡੀ ਹੋਣੀ ਹੈ, ਐਦਾਂ ਘੇਰੇ ਤੇ ਵਰਕ ਆਉਣਾ ਇਹਦਾ, ਬਹੁਤ ਹੀ ਪਿਆਰਾ ਜਿਹਾ ਬਣਨਾ। ਐਦਾਂ ਘੇਰਾ ਬਣ ਜਾਣਾ ਤੇ ਐਦਾਂ ਹੀ ਇਹਦੀ ਮੂਹਰੀ ਬਣ ਜਾਣੀ ਹੈ। ਬਹੁਤ ਪਿਆਰਾ ਜਿਹਾ ਸੂਟ ਬਣਨਾ ਜੀ ਇਹ ਰੈਡੀ ਹੋ ਕੇ, ਜਦੋਂ ਇਹ ਰੈਡੀ ਹੋਊਗਾ, ਠੀਕ ਹੈ ਜੀ। ਘੇਰੇ ਦਾ ਵਰਕ ਆਊਗਾ ਜੀ ਇਸ ਤਰ੍ਹਾਂ, ਤੇ ਐਦਾਂ ਹੀ ਮੂਹਰੀ ਦਾ ਵਰਕ ਆਉਣਾ ਜੀ।
ਠੀਕ ਹੈ ਜੀ। ਪ੍ਰਾਈਸ ਇਹਦੀ ਪੰਦਰਾਂ ਸੌ ਰੁਪਏ ਰਹਿਣ ਵਾਲੀ ਹੈ। ਜੇਕਰ ਤੁਸੀਂ ਐਦਾਂ ਖੁਦ ਵਰਕ ਕਰਵਾਓਗੇ ਤਾਂ ਤੁਹਾਨੂੰ ਹਜ਼ਾਰ ਬਾਰਾਂ ਸੌ ਤੋਂ ਇਹ ਜਿਹੜਾ ਵਰਕ ਹੈ, ਤੁਹਾਨੂੰ ਪੈਚ ਵਰਕ ਵਾਲਾ ਵਰਕ ਤੁਹਾਨੂੰ ਕਰਕੇ ਦੇਣਗੇ ਜੀ। ਆਰਾਮ ਨਾਲ ਬਾਰਾਂ ਸੌ ਰੁਪਏ ਤੁਹਾਡੇ ਤੋਂ ਵਰਕ ਦੇ ਲਈ ਲੈਣਗੇ ਪੈਚ ਵਰਕ ਵਾਲਾ, ਕਿਉਂਕਿ ਪੈਚ ਵਰਕ ਕੋਸਟਲੀ ਹੁੰਦਾ ਜੀ। ਲਓ ਜੀ, ਕਲਰ ਹੈ ਮਜੈਂਟਾ ਤੇ ਬਲੈਕ ਦੀ ਡਬਲ ਟੋਨ ਰਹੂਗੀ ਜੀ। ਇਹ ਵੀ ਬਹੁਤ ਪਿਆਰਾ ਸੂਟ ਰਹਿਣਾ ਜੀ ਬਣ ਕੇ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਬਣਿਆ ਹੋਇਆ ਸੂਟ। ਦੇਖੋ ਜੀ, ਪੈਚ ਵਰਕ ਬਣਿਆ ਹੋਇਆ, ਬਹੁਤ ਸੋਹਣਾ ਪੈਚ ਵਰਕ ਰਹਿਣ ਵਾਲਾ ਜੀ ਇਹ ਘੇਰੇ ਦਾ। ਕਲਰ ਦੇਖੋ ਜੀ, ਡਬਲ ਟੋਨ ਦੇ ਵਿੱਚ ਰਹਿਣਾ, ਬਹੁਤ ਹੀ ਪਿਆਰਾ ਜਿਹਾ ਕਲਰ ਹੈ। ਜਦੋਂ ਸੂਟ ਬਣਨਾ ਤੇ ਇਹਦੀ ਲੁੱਕ ਦੇਖੋ ਜੀ ਕਿੰਨੀ ਸੋਹਣੀ ਆਉਣੀ ਹੈ। ਤੇ ਇਹ ਵਾਲੀਆਂ ਰਹਿਣਗੀਆਂ ਸਲੀਵਸ ਇਹਦੀਆਂ, ਤੇ ਇਹ ਵਾਲਾ ਤੁਹਾਨੂੰ ਮਿਲੂਗਾ ਜੀ ਬਾਟਮ ਉੱਪਰ ਵਰਕ। ਲਓ ਜੀ, ਇਹ ਬਾਟਮ ਦਾ ਵਰਕ ਮਿਲਣ ਵਾਲਾ, ਠੀਕ ਹੈ ਜੀ। ਪੂਰੀ ਫਿਨਿਸ਼ਿੰਗ ਦੇ ਨਾਲ ਵਰਕ ਹੋਇਆ ਜੀ ਇਹਦਾ, ਬਾਟਮ ਦਾ ਵਰਕ, ਘੇਰੇ ਦਾ ਵਰਕ, ਸਲੀਵਸ ਦਾ ਵਰਕ। ਪ੍ਰਾਈਸ ਇਹਦੀ ਪੰਦਰਾਂ ਸੌ ਰੁਪਏ ਰਹਿਣ ਵਾਲੀ ਹੈ ਜੀ ਵਾਲੇ ਸੂਟ ਦੀ। ਠੀਕ ਹੈ ਜੀ, ਪੰਦਰਾਂ ਸੌ ਰੁਪਏ ਦੀ ਪ੍ਰਾਈਸ ਰਹਿਣੀ ਹੈ। ਲਓ ਜੀ, ਅਗਲਾ ਕਲਰ ਆਊਗਾ ਜੀ ਇਹਦੇ ਵਿੱਚ ਔਰੇਂਜ। ਔਰੇਂਜ ਤੇ ਮੈਜੈਂਟਾ ਦੀ ਡਬਲ ਟੋਨ ਹੈ ਜੀ। ਬਹੁਤ ਪਿਆਰਾ ਸੂਟ ਰਹਿਣ ਵਾਲਾ, ਔਰੇਂਜ ਤੇ ਮੈਜੈਂਟਾ। ਲਓ ਜੀ, ਚੈੱਕ ਕਰੋ ਜੀ, ਇਹ ਵੀ ਬਹੁਤ ਸੋਹਣਾ ਕਲਰ ਹੈ ਜੀ। ਔਰੇਂਜ ਸ਼ੇਡ ਦੇ ਵਿੱਚ ਆਊਗਾ ਜੀ, ਮੈਜੈਂਟਾ ਦੀ ਡਬਲ ਟੋਨ ਰਹਿਣੀ ਹੈ, ਬਣਿਆ ਹੋਇਆ ਘੇਰਾ, ਬਹੁਤ ਪਿਆਰਾ ਸੋਬਰ ਲੁੱਕ ਦੇ ਵਿੱਚ ਸੂਟ ਰੈਡੀ ਹੋਇਆ। ਇਹ ਰਹਿਣੀ ਆ ਜੀ ਸਲੀਵਸ ਦਾ ਵਰਕ ਆਊਗਾ ਜੀ, ਸਲੀਵਸ ਉੱਪਰ ਆਉਣਾ, ਤੇ ਇਹ ਵਾਲਾ ਆਊਗਾ ਜੀ ਬਾਟਮ ਉੱਪਰ। ਲਓ ਜੀ, ਇਹ ਬਾਟਮ ਦਾ ਵਰਕ ਰਹਿਣ ਵਾਲਾ ਜੀ, ਬਹੁਤ ਪਿਆਰਾ ਜਿਹਾ ਬਾਟਮ ਦਾ ਵਰਕ ਹੋਇਆ ਜੀ ਇਹਦਾ, ਦੇਖ ਸਕਦੇ ਹੋ ਤੁਸੀਂ। ਔਰੇਂਜ ਸ਼ੇਡ ਹੈ ਜੀ, ਡਬਲ ਟੋਨ ਪਸ਼ਮੀਨਾ, ਠੀਕ ਹੈ ਜੀ। ਪ੍ਰਾਈਸ ਰਹਿਣੀ ਹੈ ਜੀ ਇਹਦੀ ਸਿਰਫ ਪੰਦਰਾਂ ਸੌ ਰੁਪਏ। ਪੰਦਰਾਂ ਸੌ ਰੁਪਏ ਤੁਸੀਂ ਇਹ ਵਾਲੇ ਸੂਟ ਸਾਡੇ ਕੋਲ ਲੈ ਸਕਦੇ ਹੋ। ਇਸ ਤੋਂ ਅੱਗੇ ਸਾਡੇ ਕੋਲ ਸੂਟ ਰੈਡੀ ਹੋਏ ਸੀ ਆਰਡਰ ਤੇ, ਉਹਦੇ ਵਿੱਚ ਇੱਕ ਸੂਟ ਬਾਕੀ ਹੈ ਜੀ। ਲਓ, ਇਹ ਆਊਗਾ ਜੀ ਡਬਲ ਟੋਨ ਦੇ ਵਿੱਚ ਰਹਿਣਾ, ਰੈਸਟ ਤੇ ਗ੍ਰੀਨ ਦੀ ਡਬਲ ਟੋਨ ਰਹਿਣੀ ਹੈ ਜੀ। ਬਹੁਤ ਹੀ ਪਿਆਰਾ ਜਿਹਾ ਸੂਟ ਬਣਿਆ ਹੋਇਆ। ਇਹਦਾ ਜਿਹੜਾ ਘੇਰਾ ਰੈਡੀ ਹੋਇਆ ਜੀ, ਇੱਕੀ ਇੱਕੀ ਇੰਚ ਤੱਕ ਘੇਰਾ ਰੈਡੀ ਹੈ, ਇੱਕੀ ਸਾਢੇ ਇੱਕੀ ਤੱਕ, ਵੀਹ ਤੱਕ ਵੀ ਰੈਡੀ ਕਰ ਸਕਦੇ ਹੋ ਤੁਸੀਂ। ਲਓ, ਬਹੁਤ ਸੋਹਣਾ ਸੂਟ ਬਣਿਆ ਹੋਇਆ ਜੀ। ਦੇਖੋ ਜੀ, ਇਹ ਫਰੰਟ ਆਉਣਾ ਜੀ ਇਹਦਾ, ਤਰਤਾਲੀ ਤੱਕ ਦੀ ਲੈਂਥ ਲੈ ਸਕਦੇ ਹੋ, ਬਿਆਲੀ ਤੱਕ ਵੀ, ਤਰਤਾਲੀ ਤੱਕ ਵੀ। ਇਹ ਇਹਦਾ ਬੈਕ ਆਉਣਾ ਜੀ, ਇਹ ਬੈਕ ਦਾ ਵਰਕ ਹੈ, ਠੀਕ ਹੈ ਜੀ। ਇਹ ਆਊਗਾ ਜੀ ਫਰੰਟ ਦਾ ਵਰਕ, ਡਬਲ ਟੋਨ ਦੇ ਵਿੱਚ ਰਹਿਣਾ, ਰੈਸਟ ਤੇ ਮਹਿੰਦੀ ਦੀ ਡਬਲ ਟੋਨ ਹੈ ਜੀ। ਇਹ ਬਹੁਤ ਸੋਹਣਾ ਕਲਰ ਹੈ ਸੂਟ ਦਾ। ਤੇ ਇਹ ਵਾਲੀਆਂ ਰਹਿਣਗੀਆਂ ਜੀ ਇਹਦੀਆਂ ਸਲੀਵਸ ਦਾ ਵਰਕ। ਇਹ ਸਲੀਵਸ ਦਾ ਵਰਕ ਆਊਗਾ ਜੀ, ਬਹੁਤ ਹੀ ਪਿਆਰਾ ਜਿਹਾ ਸਲੀਵਸ ਦਾ ਵਰਕ ਹੈ। ਪ੍ਰਾਈਸ ਇਹਦੀ ਸੋਲਾਂ ਸੌ ਰੁਪਏ ਦੀ। ਸੋਲਾਂ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ, ਠੀਕ ਹੈ ਜੀ। ਸਿਲਕ ਪਸ਼ਮੀਨੇ ਦੇ ਵਿੱਚ ਬਣਿਆ ਹੋਇਆ। ਲਓ ਜੀ, ਇੱਕ ਇਹ ਵਾਲਾ ਸੂਟ ਸਾਡੇ ਕੋਲ ਰੈਡੀ ਹੋਇਆ ਜੀ। ਇਹ ਮਸਕ ਸਿਲਕ ਤੇ ਆ, ਔਰੰਜ ਸ਼ੇਡ ਦੇ ਵਿੱਚ ਰਹੂਗਾ ਜੀ। ਲਓ, ਮੈਂ ਚੈੱਕ ਕਰਵਾ ਦਾਂ, ਮਸਕ ਸਿਲਕ ਤੇ ਰੈਡੀ ਹੈ ਜੀ। ਚੈੱਕ ਕਰੋ ਜੀ, ਬਹੁਤ ਸੋਹਣਾ ਸੂਟ ਰਹਿਣਾ। ਐਦਾਂ ਬਣਿਆ ਹੋਇਆ ਇਹਦਾ ਨੈਕ, ਠੀਕ ਹੈ ਜੀ। ਤਰਤਾਲੀ ਚੁਤਾਲੀ ਤੱਕ ਤੁਸੀਂ ਇਹਦੀ ਲੈਂਥ ਰੈਡੀ ਕਰ ਸਕਦੇ ਹੋ। ਬਹੁਤ ਸੋਹਣਾ ਸੋਬਰ ਲੁੱਕ ਦੇ ਵਿੱਚ ਸੂਟ ਹੈ ਜੀ। ਲਓ ਜੀ, ਦੇਖ ਸਕਦੇ ਹੋ ਘੇਰਾ, ਦੇਖ ਸਕਦੇ ਹੋ ਬਣਿਆ ਹੋਇਆ ਨੈਕ, ਉੱਪਰ ਨੈਕ ਬਣਿਆ ਹੋਇਆ, ਠੀਕ ਹੈ ਜੀ। ਘੇਰਾ ਇਹਦਾ ਸਾਢੇ ਤੇਈ ਚੌਵੀ ਇੰਚ ਤੱਕ ਤੁਸੀਂ ਰੈਡੀ ਕਰ ਸਕਦੇ ਹੋ ਜੀ, ਚੌਵੀ ਸਾਢੇ ਤੇਈ ਇੰਚ ਤੱਕ ਇਹਦਾ ਘੇਰਾ। ਕਈ ਮੇਰੀਆਂ ਭੈਣਾਂ ਹੈਲਥੀ ਆ ਜੀ, ਸਾਡੇ ਕੋਲੋਂ ਮੰਗਦੀਆਂ ਸੂਟ ਤੇਈ ਇੰਚ, ਸਾਢੇ ਤੇਈ, ਚੌਵੀ ਇੰਚ ਤੱਕ। ਇਹ ਆਰਾਮ ਨਾਲ ਤੁਸੀਂ ਚੌਵੀ ਇੰਚ ਦੀ ਹਿੱਪ ਰੈਡੀ ਕਰ ਸਕਦੇ ਹੋ, ਸਾਢੇ ਤੇਈ ਇੰਚ ਦਾ ਘੇਰਾ ਜੀ, ਠੀਕ ਹੈ ਜੀ। ਬਹੁਤ ਪਿਆਰਾ ਜਿਹਾ ਸੂਟ ਹੈ, ਔਰੰਜ ਸ਼ੇਡ ਦੇ ਵਿੱਚ ਰਹਿਣਾ ਜੀ, ਬਹੁਤ ਪਿਆਰੀ ਜੀ ਕਲਰ ਔਰੰਜ ਸ਼ੇਡ ਤੇ ਵਰਕ ਦੇਖੋ ਜੀ ਕਿੰਨਾ ਫਿਨਿਸ਼ਿੰਗ ਨਾਲ ਹੋਇਆ, ਚੈੱਕ ਕਰੋ ਜੀ। ਚਾਕ ਦਾ ਵਰਕ ਮਿਲਣਾ ਤੁਹਾਨੂੰ ਇਦਾਂ, ਠੀਕ ਹੈ ਜੀ, ਚਾਕਾਂ ਦਾ ਵਰਕ ਮਿਲਣਾ। ਲਓ ਜੀ, ਚਾਕ ਦਾ ਤੇ ਘੇਰੇ ਦਾ ਵਰਕ ਮਿਲਣਾ ਜੀ ਇਹ ਵਾਲਾ ਤੁਹਾਨੂੰ ਦੇਖ ਸਕਦੇ ਹੋ ਤੁਸੀਂ, ਠੀਕ ਹੈ ਜੀ। ਇਹ ਵਾਲਾ ਆਊਗਾ ਜੀ ਇਹਦਾ ਸਲੀਵਸ ਦਾ ਵਰਕ, ਇਹ ਬਾਹਾਂ ਦਾ ਵਰਕ ਆਉਣਾ ਜੀ। ਲਓ, ਇਹ ਬਾਹਾਂ ਦਾ ਵਰਕ ਆਊਗਾ ਤੇ ਨਾਲ ਤੁਹਾਨੂੰ ਬਾਟਮ ਦਾ ਵਰਕ ਵੀ ਮਿਲੂਗਾ ਜੀ। ਲਓ ਜੀ, ਇਹ ਬਾਟਮ ਦਾ ਵਰਕ ਆਊਗਾ ਜੀ, ਇਹ ਬਾਟਮ ਦੇ ਉੱਪਰ ਵਰਕ ਲਿਆ ਸਕਦੇ ਹੋ ਤੁਸੀਂ, ਠੀਕ ਹੈ ਜੀ। ਐਦਾਂ ਬਾਟਮ ਦੀ ਮੂਹਰੀ ਉੱਪਰ ਵੀ ਵਰਕ ਲਿਆ ਸਕਦੇ ਹੋ। ਇਹਦੀ ਪ੍ਰਾਈਸ ਰਹਿਣੀ ਆ ਜੀ ਸਾਢੇ ਗਿਆਰਾਂ ਸੌ ਰੁਪਏ। ਸਾਢੇ ਗਿਆਰਾਂ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲੋਂ, ਮਸਕ ਸਿਲਕ ਤੇ ਰੈਡੀ ਹੈ ਜੀ, ਠੀਕ ਹੈ ਜੀ, ਮਸਕ ਸਿਲਕ ਤੇ ਰੈਡੀ ਹੈ। ਬਹੁਤ ਸੋਹਣਾ ਸੂਟ ਰਹਿਣ ਵਾਲਾ ਜੀ, ਔਰੰਜ ਸ਼ੇਡ ਦੇ ਵਿੱਚ ਸਾਢੇ ਗਿਆਰਾਂ ਸੌ ਦੇ ਤੁਸੀਂ ਇਹ ਸੂਟ ਲੈ ਸਕਦੇ ਹੋ ਸਾਡੇ ਕੋਲੋਂ, ਠੀਕ ਹੈ ਜੀ। ਇਹਦੇ ਵਿੱਚ ਕਲਰ ਤੁਹਾਨੂੰ ਦਿਖਾ ਦਿੰਨੇ ਆ। ਆਊਗਾ ਜੀ ਬਰਬਰੀ ਦੇ ਉੱਪਰ, ਇਹ ਬਰਬਰੀ ਦੇ ਉੱਪਰ ਰੈਡੀ ਹੈ ਜੀ, ਬਹੁਤ ਸੋਹਣਾ ਸੂਟ ਰਹਿਣ ਵਾਲਾ, ਚੈੱਕ ਕਰੋ ਜੀ। ਬਰਬਰੀ ਦੇ ਉੱਪਰ ਰੈਡੀ ਹੈ। ਘੇਰਾ ਤੁਸੀਂ ਚੌਵੀ ਇੰਚ ਤੱਕ ਇਹਦੀ ਹਿੱਪ ਰੈਡੀ ਕਰ ਸਕਦੇ ਹੋ, ਸਾਢੇ ਤੇਈ ਇੰਚ ਤੱਕ ਇਹਦਾ ਘੇਰਾ, ਤਰਤਾਲੀ ਤੱਕ ਇਹਦੀ ਲੈਂਥ ਰਹਿਣੀ ਹੈ। ਬਹੁਤ ਸੋਹਣਾ ਘੇਰਾ ਬਣਿਆ ਹੋਇਆ ਜੀ ਇਹਦਾ। ਉੱਪਰ ਦੇਖੋ ਜੀ ਨੈਕ, ਲਓ ਇਹ ਨੈਕ ਦਾ ਵਰਕ ਵੀ ਆਊਗਾ। ਇਸ ਤਰ੍ਹਾਂ ਇਹਦੀ ਲੁੱਕ ਹੈ ਸੂਟ ਦੀ। ਤਰਤਾਲੀ ਬਤਾਲੀ ਤੱਕ ਇਹਦੀ ਲੈਂਥ ਤੁਸੀਂ ਰੱਖ ਸਕਦੇ ਹੋ। ਬਹੁਤ ਸੋਹਣਾ ਸੂਟ ਰਹਿਣ ਰਹਿਣ ਵਾਲਾ। ਜਿਹੜੀਆਂ ਮੇਰੀਆਂ ਭੈਣਾਂ ਨੂੰ ਘੇਰਾ ਵੱਡਾ ਹਨਾ, ਜਿਹੜੀਆਂ ਭੈਣਾਂ ਤੇ ਇਹਨੂੰ ਤੁਸੀਂ ਜਿਹੜੀਆਂ ਭੈਣਾਂ ਪਤਲੀਆਂ ਜਿਹੜੀਆਂ ਪਸੰਦ ਕਰਦੀਆਂ ਥੋੜਾ ਜਿਹਾ ਏ ਸ਼ੇਪ ਦੇ ਵਿੱਚ ਪਾਉਣ ਲਈ ਹਨਾ, ਤੇ ਪਾਕਿਸਤਾਨੀ ਲੁੱਕ ਦੇ ਵਿੱਚ ਪਾਉਣ ਲਈ, ਉਹ ਇਹਦਾ ਵੱਡਾ ਘੇਰਾ ਵੀ ਤੁਸੀਂ ਉਹਨੂੰ ਬਣਾ ਸਕਦੇ ਹੋ ਨਾ। ਜੇ ਆਪਾਂ ਪਾਕਿਸਤਾਨੀ ਲੁੱਕ ਦੇ ਵਿੱਚ ਲੂਜ਼ ਸੂਟ ਰੈਡੀ ਕਰਨਾ ਤਾਂ ਉਹ ਵੀ ਰੈਡੀ ਹੋਊਗਾ ਜੀ ਇਹਨੂੰ, ਕਿਉਂਕਿ ਇਹਦਾ ਘੇਰਾ ਵੱਡਾ। ਤੇ ਜਿਹੜੀਆਂ ਭੈਣਾਂ ਦੇ ਤੇਈ, ਸਾਢੇ ਤੇਈ ਇੰਚ, ਚੌਵੀ ਇੰਚ ਹਿੱਪ ਆਉਂਦੀ, ਉਹਨਾਂ ਤਾਂ ਆਰਾਮ ਨਾਲ ਤੁਸੀਂ ਲੈ ਸਕਦੇ ਹੋ। ਤੇ ਸਲੀਵਸ ਦਾ ਵਰਕ ਮਿਲਣਾ ਤੇ ਨਾਲ ਹੀ ਤੁਸੀਂ ਇੱਥੇ ਤੁਹਾਨੂੰ ਮੂਰੀ ਦਾ ਵਰਕ ਮਿਲੂਗਾ ਜੀ। ਇਹ ਮੂਰੀ ਦਾ ਵਰਕ ਹੈ ਤੇ ਨਾਲ ਤੁਹਾਨੂੰ ਇਹਦੇ ਬਾਹਾਂ ਦਾ ਵਰਕ ਵੀ ਮਿਲਣ ਵਾਲਾ, ਨੈਕ ਵਰਕ ਵੀ ਮਿਲੂਗਾ ਜੀ, ਸਾਰਾ ਕੁਝ ਮਿਲਣ ਵਾਲਾ। ਦੇਖੋ ਐਦਾਂ ਦਾ ਤੁਸੀਂ ਸੂਟ ਤੇ ਵਰਕ ਕਰਵਾਓਗੇ ਤਾਂ ਤੁਹਾਡੇ ਕੋਲੋਂ ਗਿਆਰਾਂ ਸੌ ਬਾਰਾਂ ਸੌ ਤੱਕ ਵਰਕ ਕਰਵਾ ਦੀ ਪੇਮੈਂਟ ਲੈਣਗੇ ਜੀ, ਤੇ ਅਸੀਂ ਤੁਹਾਨੂੰ ਸਿਰਫ ਸੂਟ ਦੇ ਰਹੇ ਹਾਂ। ਪੂਰੀ ਫਿਨਿਸ਼ਿੰਗ ਦੇ ਨਾਲ ਵਰਕ ਹੋਇਆ ਜੀ, ਦੇਖ ਸਕਦੇ ਹੋ ਤੁਸੀਂ, ਪੂਰੀ ਫਿਨਿਸ਼ਿੰਗ ਨਾਲ ਵਰਕ ਹੋਇਆ, ਨਜ਼ਦੀਕ ਤੋਂ ਦੇਖ ਸਕਦੇ ਹੋ ਤੁਸੀਂ। ਸਿਰਫ ਤੁਹਾਨੂੰ ਸਾਢੇ ਗਿਆਰਾਂ ਸੌ ਦੇ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਚੈੱਕ ਕਰੋ ਜੀ।
ਇਹਦੇ ਵਿੱਚ ਇੱਕ ਕਲਰ ਆਊਗਾ ਜੀ, ਲਓ ਇਹ ਆਊਗਾ ਜੀ ਕਾਪਰ ਦੀ ਸ਼ੇਡ ਵਿੱਚ। ਇਹ ਵੀ ਬਹੁਤ ਸੋਹਣਾ ਸੂਟ ਰਹੂਗਾ ਜੀ, ਗਲਾਸ ਸਿਲਕ ਤੇ ਰੈਡੀ ਹੈ ਜੀ ਇਹ ਸੂਟ। ਲਓ ਜੀ, ਬਹੁਤ ਸੋਹਣੀ ਲੁੱਕ ਦੇ ਵਿੱਚ ਰਹਿਣਾ ਇਹ ਵਾਲਾ ਸੂਟ। ਤੁਸੀਂ ਇਹਨੂੰ ਜਿੰਨਾ ਦਾ ਘੇਰਾ ਆਉਂਦਾ ਜੀ ਘੱਟ, ਤਾਂ ਤੁਸੀਂ ਇਹਨੂੰ ਰੈਡੀ ਕਰ ਸਕਦੇ ਹੋ ਪਾਕਿਸਤਾਨੀ ਲੁੱਕ ਦੇ ਵਿੱਚ। ਲਓ ਜੀ, ਇਹ ਵਾਲਾ ਸੂਟ ਦੇਖੋ ਜੀ, ਗਲਾਸ ਸਿਲਕ ਦੇ ਵਿੱਚ ਰਹਿਣਾ, ਬਹੁਤ ਸੋਹਣਾ ਨੈਕ ਬਣਿਆ ਹੋਇਆ ਇਹਦਾ। ਘੇਰਾ ਦੇਖੋ ਜੀ, ਉੱਪਰ ਨੈਕ ਵੀ ਬਣਿਆ ਹੋਇਆ, ਗੋਲ ਨੈਕ ਬਣਿਆ। ਘੇਰਾ ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਬਣਿਆ ਹੋਇਆ ਇਹਦਾ ਘੇਰਾ। ਠੀਕ ਹੈ ਜੀ, ਘੇਰੇ ਦਾ ਵਰਕ ਦੇਖੋ। ਠੀਕ ਹੈ, ਇਹ ਨਾਲ ਤੁਹਾਨੂੰ ਸਲੀਵਸ ਦਾ ਵਰਕ ਮਿਲਣਾ। ਠੀਕ ਹੈ ਜੀ, ਸਲੀਵਸ ਦਾ ਵਰਕ ਮਿਲਣਾ, ਨਾਲ ਤੁਹਾਨੂੰ ਬਾਟਮ ਦਾ ਵਰਕ ਵੀ ਮਿਲਣਾ। ਇਹ ਵਾਲਾ ਰਹੂਗਾ ਜੀ ਬਾਟਮ ਦਾ ਵਰਕ। ਦੇਖੋ, ਅਸੀਂ ਤੁਹਾਨੂੰ ਕੱਟ ਵਰਕ ਕਰਕੇ ਵੀ ਦਿੰਦੇ ਆ। ਕੱਟ ਵਰਕ ਕਰਨ ਦੇ ਵਿੱਚ ਵੀ ਕਾਫੀ ਡਬਲ ਟਾਈਮ ਲੱਗਦਾ ਜਦੋਂ ਆਪਾਂ ਕੱਟ ਵਰਕ ਕਰਦੇ ਆ, ਤੇ ਕੱਟ ਵਰਕ ਕਰਕੇ ਵੀ ਦਿੰਦੇ ਆ ਪੂਰੀ ਫਿਨਿਸ਼ਿੰਗ ਨਾਲ। ਨਜ਼ਦੀਕ ਤੋਂ ਦੇਖੋ ਜੀ, ਪੂਰੀ ਫਿਨਿਸ਼ਿੰਗ ਨਾਲ ਵਰਕ ਹੋਇਆ। ਪ੍ਰਾਈਸ ਇਹਦੀ ਸਾਢੇ ਗਿਆਰਾਂ ਸੌ ਰਹਿਣੀ ਆ ਜੀ ਇਹ ਵਾਲੇ ਸੂਟ ਦੀ। ਬਹੁਤ ਸੋਹਣੇ ਸੂਟ ਰਹਿਣ ਵਾਲੇ ਆ ਜੀ। ਇਹਦੇ ਵਿੱਚ ਇੱਕ ਆਉਣਾ ਜੀ ਪਿਸਤਾ ਕਲਰ। ਲਓ ਜੀ, ਇਹ ਆਊਗਾ ਜੀ ਪਿਸਤਾ। ਲਓ, ਇਹ ਵੀ ਬਹੁਤ ਸੋਹਣਾ ਸਟੱਫ ਰਹਿਣ ਵਾਲਾ ਜੀ। ਲਓ ਜੀ, ਚੈੱਕ ਕਰੋ ਜੀ, ਬਿਲਕੁਲ ਸੋਬਰ ਲੁੱਕ ਦੇ ਵਿੱਚ ਹੈ। ਇਹ ਵਾਲਾ ਆਉਣਾ ਨੈਕ ਇਹਦਾ। ਘੇਰਾ ਦੇਖੋ ਜੀ, ਬਹੁਤ ਸੋਹਣਾ ਘੇਰਾ ਬਣਿਆ ਹੋਇਆ। ਇਹ ਨੈਕ ਹੈ, ਘੇਰਾ, ਬਾਹਾਂ ਦਾ ਵਰਕ ਮਿਲੂਗਾ ਤੁਹਾਨੂੰ। ਠੀਕ ਹੈ ਜੀ, ਬਾਹਾਂ ਦਾ ਵਰਕ ਮਿਲਣ ਵਾਲਾ ਤੇ ਬਾਟਮ ਦਾ ਵਰਕ ਵੀ ਮਿਲੂਗਾ। ਠੀਕ ਹੈ ਜੀ, ਇਹ ਮਿਲੂਗਾ ਜੀ ਬਾਟਮ ਦਾ ਵਰਕ। ਪ੍ਰਾਈਸ ਰਹਿਣੀ ਹੈ ਜੀ ਇਹਦੀ ਸਾਢੇ ਗਿਆਰਾਂ ਸੌ। ਠੀਕ ਹੈ ਜੀ, ਬਹੁਤ ਸੋਹਣਾ ਸਟੱਫ ਦੇ ਵਿੱਚ ਇਹ ਸੂਟ ਹੈ। ਡਾਇਮੰਡ ਟਿਸ਼ੂ ਸਟੱਫ ਹੈ ਜੀ, ਕਾਫੀ ਇਹ ਫੇਮਸ ਸਟੱਫ ਹੈ ਜੀ, ਕਾਫੀ ਇਹਨੂੰ ਡਿਮਾਂਡ ਹੈ ਵਾਲੇ ਸਟੱਫ ਦੀ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਜੀ। ਲਓ, ਪਸ਼ਮੀਨੇ ਦੇ ਵਿੱਚ ਵੀ ਸੂਟ ਆਉਣਗੇ। ਇਹ ਵਾਲਾ ਚੈੱਕ ਕਰੋ ਜੀ, ਚਾਕਲੇਟ ਸ਼ੇਡ ਦੇ ਵਿੱਚ ਆਊਗਾ ਜੀ ਇਹ। ਲਓ, ਬਹੁਤ ਸੋਹਣਾ ਘੇਰਾ ਬਣਿਆ, ਚੌਵੀ ਇੰਚ ਤੇਈ ਇੰਚ ਦਾ ਘੇਰਾ ਰੈਡੀ ਕਰ ਸਕਦੇ, ਪਸ਼ਮੀਨੇ ਵਿੱਚ ਆਣਾ ਜੀ। ਤੇ ਇਹ ਵਾਲੀਆਂ ਬਣੀਆਂ ਹੋਈਆਂ ਇਹਦੀਆਂ ਸਲੀਵਸ। ਲਓ ਜੀ, ਇਹ ਮਿਲੂਗੀਆਂ ਸਲੀਵਸ ਦਾ ਵਰਕ ਹੈ ਜੀ, ਪੂਰੀ ਫਿਨਿਸ਼ਿੰਗ ਨਾਲ ਹੋਇਆ ਵਰਕ। ਵਰਕ ਦੀ ਸਾਡੀ ਕੋਈ ਕੰਪਲੇਨ ਨਹੀਂ ਹੈਗੀ, ਪੂਰੀ ਫਿਨਿਸ਼ਿੰਗ ਨਾਲ ਸਭ ਨੂੰ ਵਰਕ ਮਿਲਦਾ। ਪ੍ਰਾਈਸ ਰਹਿਣੀ ਇਹਦੀ ਸਾਢੇ ਅੱਠ ਸੌ ਜੀ। ਠੀਕ ਹੈ, ਸਾਢੇ ਅੱਠ ਸੌ ਦੇ ਤੁਸੀਂ ਇਹ ਸੂਟ ਲੈ ਸਕਦੇ ਹੋ। ਪਸ਼ਮੀਨੇ ਦੇ ਉੱਚ, ਪਸ਼ਮੀਨੇ ਦੇ ਵਿੱਚ ਹੈ ਤੇ ਸ਼ੇਡ ਰਹਿਣੀ ਹੈ ਜੀ ਇਹਦੀ ਚਾਕਲੇਟ ਸ਼ੇਡ। ਠੀਕ ਹੈ ਜੀ, ਇਹਦੇ ਵਿੱਚ ਤੁਹਾਨੂੰ ਦਿਖਾ ਦਾਂ ਜੀ। ਲਓ, ਇੱਕ ਇਹ ਵਾਲਾ ਕਲਰ ਆਊਗਾ ਜੀ, ਇੱਕ ਇਹ ਵਾਲਾ ਕਲਰ ਆਊਗਾ ਜੀ, ਬਹੁਤ ਸੋਹਣਾ ਕਲਰ ਰਹਿਣ ਵਾਲਾ ਇਹ। ਇਹ ਚੈੱਕ ਕਰੋ ਜੀ, ਇਹ ਵੀ ਬਹੁਤ ਸੋਹਣਾ ਕਲਰ ਰਹਿਣ ਵਾਲਾ। ਤੇ ਇਹ ਵਾਲੀਆਂ ਰਹਿਣਗੀਆਂ ਜੀ ਇਹਦੀਆਂ ਸਲੀਵਸ।
ਇਹ ਸਲੀਵਸ ਦਾ ਵਰਕ ਮਿਲੂਗਾ ਜੀ, ਚੈੱਕ ਕਰੋ ਜੀ। ਇਹ ਸਲੀਵਸ ਦਾ ਵਰਕ ਹੈ ਇਹਦਾ, ਪੂਰਾ ਫੁੱਲ ਹੈਵੀ ਸਲੀਵਸ ਬਣੀਆਂ ਹੋਈਆਂ, ਘੇਰਾ ਬਣਿਆ ਹੋਇਆ ਤੇ ਪ੍ਰਾਈਸ ਰਹਿਣੀ ਹੈ ਜੀ ਇਹਦੀ ਸਿਰਫ ਸਾਢੇ ਅੱਠ ਸੌ। ਸਾਢੇ ਅੱਠ ਸੌ ਦੇ ਵਿੱਚ ਲੈ ਸਕਦੇ ਹੋ। ਕਲਰ ਬਹੁਤ ਹੀ ਪਿਆਰਾ ਜਿਹਾ ਕਲਰ ਹੈ ਜੀ ਇਹ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਜੀ। ਲਓ, ਇਹਦੇ ਵਿੱਚ ਤੁਹਾਨੂੰ ਮਿਲੂਗਾ ਜੀ ਗ੍ਰੇ ਕਲਰ ਦੇ ਵਿੱਚ, ਇੱਕ ਮਿਲੂਗਾ ਜੀ ਗ੍ਰੇ ਕਲਰ ਦੇ ਵਿੱਚ। ਲਓ, ਇਹ ਗ੍ਰੇ ਵੀਡੀਓ ਦੇ ਵਿੱਚ ਨਾ ਕਾਲਸ ਚ ਆ ਰਿਹਾ, ਗ੍ਰੇ, ਡਾਰਕ ਗ੍ਰੇ ਜਿਹਾ ਆ ਰਿਹਾ ਜੀ। ਤੇ ਚੈੱਕ ਕਰੋ ਜੀ, ਬਹੁਤ ਸੋਹਣਾ ਕਲਰ ਹੈ, ਸੈਲਫ ਦੇ ਵਿੱਚ ਬਣਿਆ ਹੋਇਆ, ਬਹੁਤ ਹੀ ਪਿਆਰਾ ਜਿਹਾ ਕਲਰ ਹੈ। ਇਹ ਬਣੀਆਂ ਹੋਈਆਂ ਇਹਦੀਆਂ ਸਲੀਵਸ, ਸਾਢੇ ਅੱਠ ਸੌ ਰੁਪਏ ਦੀ ਪ੍ਰਾਈਸ ਰਹਿਣੀ ਹੈ। ਠੀਕ ਹੈ ਜੀ, ਸਾਢੇ ਅੱਠ ਸੌ ਪ੍ਰਾਈਸ ਰਹਿਣੀ ਹੈ। ਇਸ ਤੋਂ ਅੱਗੇ ਸਾਡੇ ਕੋਲ ਇੱਕ ਸੂਟ ਬਾਕੀ ਹੈ ਜੀ। ਲਓ, ਇਹ ਵੀ ਮੇਰੀ ਭੈਣਾਂ ਦੇ ਕਾਫੀ ਆਰਡਰ ਸੀਗੇ ਸੂਟ ਦੇ, ਤੇ ਦੁਬਾਰਾ ਇੱਕ ਅੱਧਾ ਸੂਟ ਤੁਹਾਨੂੰ ਦਿਖਾਣੇ ਆ ਜੇ ਕਿਸੇ ਮੇਰੀ ਭੈਣ ਨੇ ਵਾਲਾ ਸੂਟ ਲੈਣਾ ਸਾਡੇ ਕੋਲੋਂ। ਇਹ ਬਣਿਆ ਹੋਇਆ ਜੀ ਪਸ਼ਮੀਨੇ ਦੇ ਉੱਪਰ ਰੈਡੀ ਹੈ ਜੀ। ਠੀਕ ਹੈ ਜੀ, ਪਸ਼ਮੀਨਾ ਪ੍ਰੀਮੀਅਮ ਕੁਆਲਿਟੀ ਦਾ ਪਸ਼ਮੀਨਾ ਲੱਗਿਆ ਹੋਇਆ, ਕਿਸੇ ਤਰ੍ਹਾਂ ਦੀ ਕੋਈ ਬੁਰ ਨਹੀਂ ਆਉਣੀ ਜੀ ਇਹ ਤੇ। ਤੇ ਘੇਰਾ ਇਹਦਾ ਰੈਡੀ ਕਰ ਸਕਦੇ ਹੋ ਬਾਈ ਇੰਚ ਤੱਕ, ਆਰਾਮ ਨਾਲ ਤੇਈ ਇੰਚ ਤੱਕ ਰੈਡੀ ਕਰ ਸਕਦੇ ਹੋ। ਤੇ ਇਹ ਵਾਲੀਆਂ ਰਹਿਣਗੀਆਂ ਇਹਦੀਆਂ ਸਲੀਵਸ ਤੇ ਬਾਟਮ ਉੱਪਰ ਵੀ ਵਰਕ ਮਿਲੂਗਾ ਜੀ। ਨਾਲ ਹੀ ਤੁਹਾਨੂੰ ਬਾਟਮ ਦਾ ਵਰਕ ਮਿਲਣ ਵਾਲਾ। ਪ੍ਰਾਈਸ ਇਹਦੀ ਸਾਢੇ ਤੇਰਾਂ ਸੌ ਰਹਿਣੀ ਹੈ ਜੀ ਇਹ ਵਾਲੇ ਸੂਟ ਦੀ। ਰਾਇਲ ਬਲੂ ਕਲਰ 'ਚ ਰਹਿਣਾ ਜੀ। ਠੀਕ ਹੈ ਜੀ, ਇੱਕ ਸੂਟ ਬਾਕੀ ਹੈ, ਰਾਇਲ ਬਲੂ ਕਲਰ ਦੇ ਵਿੱਚ ਰਹਿਣਾ। ਪ੍ਰਾਈਸ ਮਿਲਣੀ ਹੈ ਤੁਹਾਨੂੰ ਇਹਦੀ ਸਾਢੇ ਤੇਰਾਂ ਸੌ ਰੁਪਏ। ਲਓ ਜੀ, ਇੱਕ ਇਹ ਵਾਲਾ ਸੂਟ ਚੈੱਕ ਕਰੋ ਜੀ। ਇਹ ਡਬਲ ਟੋਨ ਪਸ਼ਮੀਨੇ 'ਚ ਰਹਿਣਾ ਜੀ। ਸਟਾਫ ਬਹੁਤ ਬੈਸਟ ਕੁਆਲਿਟੀ ਦਾ ਯੂਜ਼ ਹੋਇਆ ਜੀ ਇਹਦੇ ਉੱਪਰ, ਦੇਖ ਸਕਦੇ ਹੋ ਤੁਸੀਂ, ਕੰਨੀ ਤੋਂ ਦੇਖ ਸਕਦੇ ਹੋ। ਠੀਕ ਹੈ ਜੀ, ਤੁਹਾਨੂੰ ਸੱਤ ਅੱਠ ਸੌ ਤੱਕ ਸੂਟ ਪੈਣਾ ਜੇ ਤੁਸੀਂ ਇਦਾਂ ਦਾ ਬਾਏ ਕਰੋਗੇ ਪਸ਼ਮੀਨੇ ਦੇ ਵਿੱਚ। ਤੇ ਡਬਲ ਟੋਨ ਦੇ ਵਿੱਚ ਰਹਿਣਾ ਜੀ, ਡਬਲ ਟੋਨ ਦੇ ਵਿੱਚ ਸ਼ਾਈਨਿੰਗ ਵਾਲਾ ਪਸ਼ਮੀਨਾ ਜੀ। ਘੇਰਾ ਇਹਦਾ ਚੌਵੀ ਇੰਚ ਤੱਕ ਰੈਡੀ ਹੈ, ਚੌਵੀ ਪੱਚੀ ਇੰਚ ਤੱਕ, ਤੇ ਇਹਦੀ ਪ੍ਰਾਈਸ ਸਾਢੇ ਅੱਠ ਸੌ ਰਹਿਣੀ ਹੈ ਜੀ। ਇਹ ਵਾਲੇ ਸੂਟ ਦੀ ਪ੍ਰਾਈਸ ਰਹਿਣੀ ਹੈ ਸਾਢੇ ਅੱਠ ਸੌ। ਬਹੁਤ ਸੋਹਣਾ ਸੂਟ ਰਹਿਣ ਵਾਲਾ ਜੀ ਇਹ। ਇਹਦੇ ਸਲੀਵਸ ਦਾ ਵਰਕ ਵੀ ਮਿਲੂਗਾ ਤੁਹਾਨੂੰ। ਲਓ, ਇੱਕ ਇਹਦੇ ਵਿੱਚ ਆਊਗਾ ਜੀ ਪਿਸਤਾ ਕਲਰ। ਲਓ ਜੀ, ਸਟਾਫ ਬਹੁਤ ਫਾਈਨ ਹੈ ਜੀ, ਪੂਰਾ ਫਾਈਨ ਹੈ, ਕਿਸੇ ਤਰ੍ਹਾਂ ਦੀ ਕੋਈ ਬੁਰ ਨਹੀਂ ਆਉਣੀ, ਬਾਈ ਕਰਕੇ ਦੇਖੋ ਜੀ ਤੁਸੀਂ। ਲਓ ਜੀ, ਬਹੁਤ ਸੋਹਣਾ ਕਲਰ ਹੈ ਪਿਸਤਾ। ਠੀਕ ਹੈ ਜੀ, ਪਿਸਤਾ ਸ਼ੇਡ ਹੈ, ਕੰਨੀ ਤੋਂ ਚੈੱਕ ਕਰ ਸਕਦੇ ਹੋ। ਪ੍ਰੀਮੀਅਮ ਕੁਆਲਿਟੀ ਦਾ ਸਟਾਫ ਹੈ ਜੀ ਇਹ। ਤੇ ਇਹ ਵਾਲੀਆਂ ਨਾਲ ਤੁਹਾਨੂੰ ਬਾਟਮ ਦਾ, ਸਲੀਵਸ ਦਾ ਵਰਕ ਵੀ ਮਿਲੂਗਾ। ਸਲੀਵਸ ਦੇ ਉੱਪਰ ਆਊਗਾ ਜੀ। ਪ੍ਰਾਈਸ ਇਹਦੀ ਸਾਢੇ ਅੱਠ ਸੌ ਰਹਿਣੀ ਹੈ ਜੀ। ਪੂਰੀ ਫਿਨਿਸ਼ਿੰਗ ਨਾਲ ਹੋਇਆ ਜੀ ਇਹ ਵਰਕ, ਪੂਰੀ ਫਿਨਿਸ਼ਿੰਗ ਨਾਲ ਹੋਇਆ ਵਰਕ ਜੀ। ਇੱਕ ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਰਹਿਣਾ ਪਸ਼ਮੀਨੇ ਦੇ ਉੱਪਰ। ਲਓ ਜੀ, ਚੈੱਕ ਕਰੋ, ਬਹੁਤ ਸੋਹਣਾ ਬਣਿਆ ਹੋਇਆ ਇਹਦਾ ਘੇਰਾ, ਚਾਕਾਂ ਦਾ ਵਰਕ ਹੈ ਇਹਦਾ, ਬਹੁਤ ਸੋਹਣਾ ਘੇਰਾ ਬਣਿਆ ਹੋਇਆ। ਠੀਕ ਹੈ ਜੀ, ਪ੍ਰਾਈਸ ਲੈਣੀ ਇਹਦੀ ਵੀ ਸਾਢੇ ਅੱਠ ਸੌ। ਲਓ ਜੀ, ਇਹ ਆਊਗਾ ਜੀ ਬਾਹਾਂ ਦਾ ਵਰਕ, ਸਾਢੇ ਅੱਠ ਸੌ ਰੁਪਏ ਦੀ ਪ੍ਰਾਈਸ ਰਹਿਣੀ ਹੈ ਸੂਟ ਦੀ।
ਕਾਫੀ ਮੇਰੀਆਂ ਭੈਣਾਂ ਦੀ ਡਿਮਾਂਡ ਹੈ ਜੀ ਇਹ ਵਾਲੇ ਵਰਕ ਦੀ। ਦੁਬਾਰਾ ਰੀਸਟਾਕ ਕੀਤੇ ਆ ਜੀ ਸੂਟ ਤੇ ਕਾਫੀ ਆਰਡਰ ਵੀ ਸੀਗੇ ਇਹਨਾਂ ਸੂਟਾਂ ਦੇ। ਲਓ, ਇੱਕ ਇਹ ਵਾਲਾ ਕਲਰ ਮਿਲੂਗਾ ਜੀ, ਇਹ ਵੀ ਤੁਹਾਨੂੰ ਮਿਲੂਗਾ ਜੀ ਡਬਲ ਟੋਨ ਪਸ਼ਮੀਨਾ। ਨਜ਼ਦੀਕ ਤੋਂ ਚੈੱਕ ਕਰੋ ਜੀ, ਸਟੱਫ ਦੇਖੋ ਜੀ, ਡਬਲ ਟੋਨ ਪਸ਼ਮੀਨਾ ਤੇ ਸਟੱਫ ਬਹੁਤ ਬਿਲਕੁਲ ਬੈਸਟ ਕੁਆਲਿਟੀ ਦਾ ਸਟੱਫ ਹੈ ਜੀ। ਠੀਕ ਹੈ ਜੀ। ਇਹ ਵਾਲੀਆਂ ਮਿਲਣਗੀਆਂ ਤੁਹਾਨੂੰ ਸਲੀਵਸ, ਇਹ ਸਲੀਵਸ ਤੇ ਕੰਮ ਹੋਇਆ ਜੀ ਤੇ ਵਰਕ ਦੀ ਫਿਨਿਸ਼ਿੰਗ ਦੇਖ ਸਕਦੇ ਹੋ, ਪੂਰੀ ਫਿਨਿਸ਼ਿੰਗ ਨਾਲ ਵਰਕ ਹੋਇਆ ਜੀ। ਚੈੱਕ ਕਰੋ ਜੀ ਵਰਕ ਦੀ ਫਿਨਿਸ਼ਿੰਗ, ਬਹੁਤ ਸੋਹਣੇ ਕਲਰ ਇਹ ਤੇ ਕਲਰ ਚਾਰਟ ਲੱਗਿਆ ਹੋਇਆ। ਪ੍ਰਾਈਸ ਰਹਿਣੀ ਹੈ ਸਾਢੇ ਅੱਠ ਸੌ। ਸਾਢੇ ਅੱਠ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਲਓ ਜੀ, ਇੱਕ ਕਲਰ ਆਊਗਾ ਜੀ ਇਹ ਚੈੱਕ ਪਸ਼ਮੀਨੇ ਤੇ ਰੈਡੀ ਹੈ ਜੀ ਇਹ। ਸਾਢੇ ਅੱਠ ਸੌ ਇਹਦੀ ਪ੍ਰਾਈਸ ਰਹਿਣੀ ਹੈ। ਕਲਰ ਦੇਖੋ ਜੀ, ਬਹੁਤ ਸੋਹਣੇ ਕਲਰ ਹੈ ਤੇ ਇਹ ਵਾਲੀਆਂ ਰਹਿਣਗੀਆਂ ਸਲੀਵਸ ਦਾ ਵਰਕ, ਸਿੰਪਲ ਸੋਬਰ ਕਲਰ ਪਏ ਹੋਏ ਆ ਇਹਦੇ ਉੱਪਰ। ਪ੍ਰਾਈਸ ਰਹਿਣੀ ਹੈ ਸਾਢੇ ਅੱਠ ਸੌ। ਠੀਕ ਹੈ ਜੀ, ਪ੍ਰਾਈਸ ਇਹਦੀ ਸਾਢੇ ਅੱਠ ਸੌ ਰਹਿਣੀ ਹੈ ਜੀ। ਲਓ ਜੀ, ਇਹ ਵਾਲਾ ਚੈੱਕ ਕਰੋ ਜੀ, ਇਹ ਵਾਲਾ ਚੈੱਕ ਕਰੋ ਜੀ, ਬਹੁਤ ਸੋਹਣਾ ਕਲਰ ਹੈ ਨਾ। ਐਦਾਂ ਹੀ ਇਹਦੀਆਂ ਬਾਹਾਂ ਦਾ ਵਰਕ ਆਊਗਾ ਜੀ। ਪ੍ਰਾਈਸ ਰਹਿਣੀ ਹੈ ਇਹਦੀ ਅੱਠ ਸੌ ਰੁਪਏ। ਇਹ ਵਾਲੇ ਸੂਟ ਦੀ ਪ੍ਰਾਈਸ ਅੱਠ ਸੌ ਰਹਿਣੀ ਹੈ। ਥੋੜਾ ਜਿਹਾ ਸਟੱਫ ਦੀ ਕੁਆਲਿਟੀ ਦਾ ਫਰਕ ਹੈ ਜੀ। ਅੱਠ ਸੌ ਰੁਪਏ ਦੀ ਪ੍ਰਾਈਸ ਰਹਿਣੀ ਹੈ ਜੀ ਇਹ ਵਾਲੇ ਸਟੱਫ ਦੀ। ਇਹਦੇ ਵਿੱਚ ਤੁਹਾਨੂੰ ਕਲਰ ਦਿਖਾ ਦਈਏ। ਲਓ ਜੀ, ਇੱਕ ਮਸਟਰਡ ਕਲਰ ਦੇ ਵਿੱਚ ਰੈਡੀ ਹੈ ਜੀ ਇਹ। ਦੇਖੋ ਜੀ, ਚੈੱਕ ਪਸ਼ਮੀਨਾ ਜੀ, ਮਸਟਰਡ ਕਲਰ ਦੇ ਵਿੱਚ ਰੈਡੀ ਹੈ। ਸਾਢੇ ਅੱਠ ਸੌ ਇਹਦੀ ਪ੍ਰਾਈਸ ਰਹਿਣੀ ਹੈ ਜੀ। ਲਓ ਜੀ, ਬਹੁਤ ਪਿਆਰਾ ਜਿਹਾ ਸੂਟ ਹੈ ਜੀ। ਨਾਲ ਹੀ ਤੁਹਾਨੂੰ ਸਲੀਵਸ ਦਾ ਕੰਮ ਮਿਲੂਗਾ। ਇਹ ਵਾਲੀਆਂ ਰਹਿਣਗੀਆਂ ਇਹਦੀਆਂ ਸਲੀਵਸ। ਠੀਕ ਹੈ ਜੀ, ਸਲੀਵਸ ਤੇ ਵਰਕ ਮਿਲੂਗਾ ਜੀ। ਸਾਢੇ ਅੱਠ ਸੌ ਰੁਪਏ ਇਹਦੀ ਵੀ ਪ੍ਰਾਈਸ ਰਹਿਣੀ ਹੈ ਜੀ ਇਹ ਵਾਲੇ ਸੂਟ ਦੀ। ਪਸ਼ਮੀਨੇ ਦੇ ਉੱਪਰ ਰੈਡੀ ਹੈ ਜੀ ਸੂਟ। ਲਓ, ਇਹ ਵਾਲਾ ਦੇਖੋ ਜੀ, ਇਹ ਵੀ ਸਿਲਕ ਪਸ਼ਮੀਨੇ ਤੇ ਬਲੈਕ ਕਲਰ ਦੇ ਵਿੱਚ। ਲਓ ਜੀ, ਚੈੱਕ ਕਰੋ ਜੀ, ਬਲੈਕ ਦੇ ਵਿੱਚ ਆਊਗਾ। ਸਾਢੇ ਅੱਠ ਸੌ ਰੁਪਏ ਦੀ ਪ੍ਰਾਈਸ ਰਹਿਣੀ ਹੈ। ਨਾਲ ਤੁਹਾਨੂੰ ਬਾਹਾਂ ਦਾ ਵਰਕ ਵੀ ਮਿਲੂਗਾ। ਬਹੁਤ ਸੋਹਣੀਆਂ ਪੂਰੀਆਂ ਫੁੱਲ ਹੈਵੀ ਸਲੀਵਸ ਬਣੀਆਂ ਹੋਈਆਂ। ਲਓ ਜੀ, ਪੂਰੀਆਂ ਫੁੱਲ ਹੈਵੀ ਬਣੀਆਂ ਹੋਈਆਂ ਜੀਆਂ ਸਲੀਵਸ। ਸਾਢੇ ਅੱਠ ਸੌ ਇਹਦੀ ਹੀ ਪ੍ਰਾਈਸ ਰਹਿਣੀ ਹੈ ਜੀ। ਲਓ ਜੀ, ਇੱਕ ਇਹ ਵਾਲਾ ਕਲਰ ਚੈੱਕ ਕਰੋ ਜੀ, ਬਹੁਤ ਸੋਹਣਾ ਸਕਿਨ ਕਲਰ ਦੇ ਵਿੱਚ ਰਹੂਗਾ। ਇਹ ਬਾਹਾਂ ਦਾ ਵਰਕ ਆਊਗਾ ਜੀ। ਠੀਕ ਹੈ ਜੀ, ਬਾਹਾਂ ਉੱਪਰ ਵਰਕ ਆਉਣਾ। ਇਹ ਆਊਗਾ ਜੀ ਘੇਰੇ ਉੱਪਰ ਵਰਕ। ਲਓ ਜੀ, ਇਹਦੀ ਪ੍ਰਾਈਸ ਰਹਿਣੀ ਅੱਠ ਸੌ ਰੁਪਏ। ਠੀਕ ਹੈ ਜੀ, ਪ੍ਰਾਈਸ ਰਹਿਣੀ ਅੱਠ ਸੌ ਰੁਪਏ। ਬਹੁਤ ਸੋਹਣਾ ਵਰਕ ਹੋਇਆ ਜੀ ਇਹ ਵੀ। ਪ੍ਰਾਈਸ ਅੱਠ ਸੌ ਰਹੂਗੀ ਜੀ ਇਹਦੀ।
ਸਕਿਨ ਕਲਰ ਦੇ ਵਿੱਚ ਰਹਿਣਾ। ਲਓ ਜੀ, ਇਹ ਵੀ ਚਾਕਲੇਟ ਸ਼ੇਡ ਦੇ ਵਿੱਚ ਆਊਗਾ ਜੀ, ਪਸ਼ਮੀਨਾ ਵਰਕ ਹੈ। ਲਓ, ਬਹੁਤ ਸੋਹਣਾ ਬਣਿਆ ਹੋਇਆ ਘੇਰਾ, ਬਹੁਤ ਹੀ ਪਿਆਰਾ ਜਿਹਾ, ਨਾਲ ਤੁਹਾਨੂੰ ਪੂਰੀ ਫਿਨਿਸ਼ਿੰਗ ਨਾਲ ਹੋਇਆ ਵਰਕ। ਸਾਢੇ ਅੱਠ ਸੌ ਹੀ ਇਹਦੀ ਪ੍ਰਾਈਸ ਰਹਿਣੀ ਹੈ ਤੇ ਨਾਲ ਤੁਹਾਨੂੰ ਸਲੀਵਸ ਉੱਪਰ ਹੀ ਵਰਕ ਦਵਾਂਗੇ। ਲਓ ਜੀ, ਇਹ ਰਹੂਗਾ ਜੀ ਇਹਦੀਆਂ ਬਾਹਾਂ ਦਾ ਵਰਕ, ਪੂਰੀਆਂ ਫੁੱਲ ਹੈਵੀ ਬਣੀਆਂ ਹੋਈਆਂ ਸਲੀਵਸ, ਇਹ ਬਾਹਾਂ ਦਾ ਵਰਕ ਰਹਿਣਾ ਜੀ। ਠੀਕ ਹੈ ਜੀ। ਲਓ ਜੀ, ਇਹ ਕੇਵਲ ਚੈੱਕ ਕਰੋ, ਇਹ ਵੀ ਚਾਕਲੇਟ ਸ਼ੇਡ ਦੇ ਵਿੱਚ ਆਉਣਾ, ਬਹੁਤ ਸੋਹਣਾ ਘੇਰਾ ਬਣਿਆ ਹੋਇਆ, ਨਾਲ ਤੋਂ ਇਹਦੀਆਂ ਬਾਹਾਂ ਦਾ ਵਰਕ ਵੀ ਮਿਲੂਗਾ। ਪੂਰੀਆਂ ਫੁੱਲ ਹੈਵੀ ਸਲੀਵਸ ਬਣੀਆਂ ਹੋਈਆਂ, ਸਾਢੇ ਅੱਠ ਸੌ ਇਹਦੀ ਪ੍ਰਾਈਸ ਰਹਿਣੀ ਹੈ ਜੀ। ਲਓ ਜੀ, ਇਹ ਕੇਵਲ ਚੈੱਕ ਕਰੋ। ਲਓ, ਇਹ ਵੀ ਬਹੁਤ ਸੋਹਣੇ ਕਲਰ ਦੇ ਵਿੱਚ ਰੈਡੀ ਹੋਇਆ। ਕਲਰ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਕਲਰ ਆਊਗਾ ਜੀ। ਲਓ ਜੀ, ਬਹੁਤ ਸੋਹਣਾ ਕਲਰ ਰਹਿਣ ਵਾਲਾ। ਪ੍ਰਾਈਸ ਇਹਦੀ ਵੀ ਸਾਢੇ ਅੱਠ ਸੌ ਰਹਿਣੀ ਹੈ ਜੀ। ਲਓ, ਇਹ ਬਣੀਆਂ ਹੋਈਆਂ ਇਹਦੀਆਂ ਬਾਹਾਂ, ਬਾਹਾਂ ਦਾ ਵਰਕ ਹੈ ਜੀ। ਠੀਕ ਹੈ ਜੀ, ਪ੍ਰਾਈਸ ਇਹਦੀ ਵੀ ਸਾਢੇ ਅੱਠ ਸੌ ਰਹਿਣੀ ਹੈ। ਲਓ ਜੀ, ਇਹ ਬਣਿਆ ਹੋਇਆ ਪਿੰਕ ਕਲਰ ਦੇ ਉੱਪਰ। ਲਓ ਜੀ, ਚੈੱਕ ਕਰੋ ਜੀ, ਸਾਢੇ ਅੱਠ ਸੌ ਪ੍ਰਾਈਸ ਇਹਦੀ ਰਹਿਣੀ ਹੈ ਜੀ। ਬਹੁਤ ਸੋਹਣਾ ਸਟੱਫ ਯੂਜ਼ ਹੈ, ਕਿਸੇ ਤਰ੍ਹਾਂ ਦੀ ਕੋਈ ਬੁਰ ਨਹੀਂ ਆਣੀ ਜੀ ਇਹਦੇ ਉੱਪਰ। ਬਹੁਤ ਸੋਹਣਾ ਕਲਰ। ਇਹ ਵਾਲੀਆਂ ਰਹਿਣਗੀਆਂ ਜੀ ਇਹਦੀਆਂ ਬਾਹਾਂ, ਇਹ ਬਾਹਾਂ ਦਾ ਵਰਕ ਹੈ ਜੀ। ਪ੍ਰਾਈਸ ਰਹਿਣੀ ਹੈ ਜੀ ਸਾਢੇ ਅੱਠ ਸੌ। ਲਓ ਜੀ, ਇੱਕ ਆਹ ਵਾਲਾ ਕਲਰ ਮਿਲੂਗਾ ਜੀ, ਇਹ ਵੀ ਡਬਲ ਟੋਨ ਪਸ਼ਮੀਨਾ ਜੀ, ਬਹੁਤ ਸੋਹਣਾ ਕਲਰ ਹੈ, ਡਬਲ ਟੋਨ ਪਸ਼ਮੀਨਾ ਜੀ। ਇਹ ਸਾਢੇ ਅੱਠ ਸੌ ਪ੍ਰਾਈਸ ਰਹਿਣੀ ਹੈ ਇਹਦੀ। ਲਓ, ਬਹੁਤ ਸੋਹਣਾ ਬਣਿਆ ਹੋਇਆ ਘੇਰਾ, ਘੇਰੇ ਦਾ ਵਰਕ ਹੈ, ਸਿੰਪਲ ਸੋਬਰ। ਬਾਕੀ ਤੁਸੀਂ ਇਹਨਾਂ ਡਾਰਕ ਕਲਰ ਦਾ ਦੁਪੱਟਾ ਲਗਾ ਲਓ ਜੀ, ਬਹੁਤ ਸੋਹਣਾ ਸੂਟ ਬਣਨਾ ਜੀ। ਸੋਬਰ ਲੁੱਕ ਦੇ ਵਿੱਚ ਸੂਟ ਰਹਿਣੇ ਆ ਸਾਰੇ ਇਹ। ਠੀਕ ਹੈ ਜੀ, ਸਾਰੇ ਇੰਗਲਿਸ਼ ਚਾਰਟ ਦੇ ਰਹਿਣਗੇ, ਸਟੱਫ ਦੇਖ ਸਕਦੇ ਹੋ ਕੰਨੀ ਤੋਂ ਤੁਸੀਂ। ਠੀਕ ਹੈ ਜੀ, ਸਾਢੇ ਅੱਠ ਸੌ ਇਹਦੀ ਪ੍ਰਾਈਸ ਰਹਿਣੀ ਹੈ। ਜੇਕਰ ਤੁਸੀਂ ਆਪ ਖੁਦ ਵਰਕ ਕਰਵਾਓਗੇ, ਦੇਖੋ ਸੱਤ ਸੌ ਅੱਠ ਸੌ ਤੱਕ ਤੁਹਾਨੂੰ ਸੂਟ ਮਿਲਣਾ। ਇਸ ਤੋਂ ਬਾਅਦ ਤੁਹਾਨੂੰ ਵਰਕ ਦਾ ਪੇਮੈਂਟ ਪੈਣੀ ਹੈ ਨਾ, ਤੇ ਤੁਹਾਨੂੰ ਹਜ਼ਾਰ ਗਿਆਰਾਂ ਬਾਰਾਂ ਸੌ ਤੋਂ ਸੂਟ ਮਿਲੂਗਾ ਜੀ। ਇੱਦਾਂ ਦਾ ਜੇ ਤੁਸੀਂ ਸੂਟ ਬਾਏ ਕਰ ਰਹੇ ਹੋ ਤਾਂ ਅਸੀਂ ਤੁਹਾਨੂੰ ਸਿਰਫ ਦੇ ਰਹੇ ਹਾਂ ਜੈਨੂਅਨ ਰੇਂਜ ਵਿੱਚ। ਲਓ, ਇੱਕ ਇਹ ਵਾਲਾ ਰਹੂਗਾ ਜੀ, ਪਿੰਕ ਜਿਹੀ ਸ਼ੇਡ ਦੇ ਵਿੱਚ ਆਣਾ, ਕਲਰ ਬਹੁਤ ਪਿਆਰਾ ਜੀ। ਇਹਦੀ ਵੀ ਪ੍ਰਾਈਸ ਸਾਢੇ ਅੱਠ ਸੌ ਹੀ ਰਹਿਣੀ ਹੈ ਜੀ। ਲਓ, ਇਹ ਰਹੂਗਾ ਜੀ ਇਹਦੀਆਂ ਬਾਹਾਂ ਦਾ ਵਰਕ, ਸਾਢੇ ਅੱਠ ਸੌ ਇਹਦੀ ਪ੍ਰਾਈਸ ਰਹਿਣੀ ਹੈ ਜੀ। ਠੀਕ ਹੈ ਜੀ, ਇੱਕ ਸੂਟ ਇਹ ਬਾਕੀ ਰਹਿ ਗਿਆ ਜੀ। ਲਓ, ਇਹ ਆਊਗਾ ਜੀ ਲਾਈਟ ਵਾਈਨ ਲਵੰਡਰ ਕਲਰ ਦੇ ਵਿੱਚ, ਮਸਕ ਸਿਲਕ ਤੇ ਇਹ ਵੀ ਰੈਡੀ ਹੈ, ਬਹੁਤ ਸੋਹਣਾ ਸੂਟ ਹੈ ਜੀ। ਲਓ ਜੀ, ਚੈੱਕ ਕਰੋ, ਲਾਸਟ ਪੀਸ ਇਹ ਰਹਿ ਗਿਆ ਸੀ। ਲਓ, ਘੇਰਾ ਦੇਖੋ ਜੀ, ਬਹੁਤ ਸੋਹਣਾ ਘੇਰਾ ਬਣਿਆ ਹੋਇਆ, ਨੈਕ ਬਣਿਆ ਹੋਇਆ। ਠੀਕ ਹੈ ਜੀ, ਤੇ ਨਾਲ ਤੁਹਾਨੂੰ ਮਿਲੂਗਾ ਇਹਦੀਆਂ ਬਾਹਾਂ ਤੇ ਕੰਮ, ਨਾਲ ਹੀ ਮਿਲੂਗਾ ਤੁਹਾਨੂੰ ਬਾਟਮ ਉੱਪਰ। ਲਓ ਜੀ, ਗਿਆਰਾਂ ਸੌ ਤੱਕ ਤੁਹਾਡਾ ਇਹ ਵਰਕ ਹੋਊਗਾ ਜੀ, ਅਸੀਂ ਤੁਹਾਨੂੰ ਸੂਟ ਦੇ ਰਹੇ ਹਾਂ ਜੀ ਪੂਰਾ। ਇਹ ਸਾਢੇ ਗਿਆਰਾਂ ਸੌ ਦਾ ਸੂਟ ਪੈਣਾ ਤੁਹਾਨੂੰ ਇਹ ਵਾਲਾ, ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣਾ ਜੀ। ਇਹ ਸੀ ਅੱਜ ਦੇ ਸਾਡੇ ਸੂਟ। ਇਹਨਾਂ ਜਿਹੜੀ ਵੀ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲਓ, ਆਰਡਰ ਬੁੱਕ ਕਰੋ। ਕੱਲ ਇੱਕ ਨਵੀਂ ਕਲੈਕਸ਼ਨ ਲੈ ਕੇ ਆਵਾਂਗੇ ਜੀ। ਅੱਜ ਦੀ ਵੀਡੀਓ ਕਰਦੇ ਇੱਥੇ ਖਤਮ। ਵੀਡੀਓ ਦੇਖਣ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।